ਉਜਾਗਰ ਹੋ ਗਿਆ। ਮਹਾਂਪੁਰਖਾਂ ਨੂੰ ਕਿਸੇ ਨੇ ਗਾਲਾਂ ਕੱਢ ਦਿੱਤੀਆਂ। ਮਹਾਂਪੁਰਖ ਬੈਠੇ, ਕਿਸੇ ਨੇ ਗਾਲਾਂ ਕੱਢ ਦਿੱਤੀਆਂ। ਬੜੇ ਹੱਸੇ, ਬਹੁਤ ਹੱਸੇ। ਕਿਸੇ ਨੇ ਆ ਕੇ ਕਿਹਾ, ਇਹਨਾਂ ਮਹਾਂਪੁਰਖ ਤੁਹਾਨੂੰ ਗਾਲਾਂ ਕੱਢਦਾ, ਛਿੱਤਰ ਮਾਰੀਏ ਇਹਦੇ ਸਿਰ 'ਚ। ਤੇ ਮਹਾਂਪੁਰਖ ਅੱਗੋਂ ਹੱਸ ਕੇ ਪਤਾ ਕਹਿੰਦੇ, ਕਿਹਨੂੰ ਮਾਰਨਾ ਈ? ਕਹਿੰਦਾ ਉਹਨੂੰ, ਤੁਹਾਨੂੰ ਗਾਲਾਂ ਕੱਢਣ ਡਿਆ। ਤੇ ਮਹਾਂਪੁਰਖ ਹੱਸ ਕੇ ਕਹਿੰਦੇ, ਉਹ ਭੋਲਿਆ, ਮੇਰੇ ਅੰਦਰ ਬਹਿ ਕੇ ਵੇਖ, ਮੇਰੇ ਅੰਦਰ ਬਹਿ ਕੇ ਵੇਖ। ਕਹਿੰਦਾ ਕਿਉਂ? ਕਹਿੰਦੇ ਉਹ ਗਾਲਾਂ ਨਹੀਂ ਕੱਢਣ ਡਿਆ। ਕਹਿੰਦਾ ਫਿਰ? ਕਹਿੰਦੇ ਤੈਨੂੰ ਮੱਤ ਦੇਣ ਡਿਆ। ਕਹਿੰਦਾ ਗਾਲਾਂ ਤੁਹਾਨੂੰ ਕੱਢਣ ਡਿਆ, ਮੱਤ ਮੈਨੂੰ ਦੇਣ ਡਿਆ, ਇਹ ਕਿੱਦਾਂ ਹੋ ਸਕਦਾ? ਤੇ ਮਹਾਂਪੁਰਖ ਬੜੇ ਪਿਆਰ ਨਾਲ ਕਹਿੰਦੇ, ਮੱਤ ਤੈਨੂੰ ਦੇ ਰਿਹਾ। ਕਹਿੰਦਾ ਕੈਸੀ ਮੱਤ ਦੇ ਰਿਹਾ? ਕਹਿੰਦੇ ਉਹ ਗਾਲਾਂ ਕੱਢ ਰਿਹਾ ਤੇ ਮੈਂ ਸੁਣ ਰਿਹਾ। ਕਿਹੜੀ ਗੱਲੋਂ? ਉਹਦੇ ਅੰਦਰ ਵੜ ਕੇ ਕੱਢਣ ਵਾਲਾ ਵੀ ਉਹੀ ਹੈ, ਮੇਰੇ ਅੰਦਰ ਵੜ ਕੇ ਸੁਣਨ ਵਾਲਾ ਵੀ ਉਹੀ ਹੈ, ਤੇ ਮੱਤ ਤੈਨੂੰ ਦੇ ਰਿਹਾ ਏ ਕਿ ਇਹੋ ਜਿਹੀ ਬਿਰਤੀ ਬਣਾ ਜੇ ਉਸ ਪਰਮਾਤਮਾ ਦੀ ਖੋਜ ਕਰਨੀ ਹੁੰਦੇ, ਜੇ ਸੁਰਤ ਸ਼ਬਦ ਦਾ ਮਿਲਾਪ ਕਰਨਾ ਹੀ ਤੇ ਆਪਾਂ ਤਾਂ ਕੀਤਾ ਹੀ ਕੋਈ ਨਾ।